ਆਪਾਂ ਨੇ ਸਾਰਿਆਂ ਨੂੰ ਦਿਖਾਉਣਾ ਹੈ ਚੱਕਾ ਜਾਮ ਕੀ ਹੁੰਦਾ ਹੈ। ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ।
ਇਹਦਾ ਜੀ ਜਿਹੜੀ ਮੋਦੀ ਸਰਕਾਰ ਜਿਹੜੇ ਕਾਨੂੰਨ ਥੋਪਣ ਜਾ ਰਹੀ ਹੈ ਡਰਾਈਵਰ ਭਾਈਚਾਰੇ ਦੇ, ਅਸੀਂ ਉਹਨਾਂ ਕਾਨੂੰਨਾਂ ਦੀ ਵਿਰੋਧਤਾ ਕਰਦੇ ਹੋਏ ਇਹ ਸਾਰਾ ਪ੍ਰਦਰਸ਼ਨ ਕਰ ਰਹੇ ਹਾਂ। ਲਗਭਗ ਜੀ ਸਾਡੇ ਜਿਹੜੀਆਂ ਹਲਕੇ ਦੀਆਂ, ਪੈਲ ਦੀਆਂ, ਖੰਨੇ ਦੀਆਂ ਜਿੰਨੀਆਂ ਵੀ ਯੂਨੀਅਨਾਂ ਨੇ ਜਾਂ ਟਰਾਂਸਪੋਰਟਰ ਭਾਈਚਾਰੇ ਨੇ, ਉਹ ਸਾਰੇ ਇੱਥੇ ਸਾਡੇ ਨਾਲ ਸਾਡਾ ਸਮਰਥਨ ਦੇਣ ਲਈ ਇੱਥੇ ਹਾਜ਼ਰ ਨੇ ਜੀ। ਅਸੀਂ ਜੀ ਦੇਖੋ, ਮੈਂ ਬਤੌਰ ਟਰੱਕ ਯੂਨੀਅਨ ਪ੍ਰਧਾਨ ਦੋਰਾਹਾ ਜੀ, ਉਹਦੇ ਕਰਕੇ ਮੈਂ ਇੱਥੇ ਪਹੁੰਚਿਆ ਤੇ ਅਸੀਂ ਇਹਨਾਂ ਦਾ, ਸਾਡਾ ਭਾਈਚਾਰਾ ਡਰਾਈਵਰ, ਅਸੀਂ ਇਹਨਾਂ ਦੇ ਹਰ ਮੁਸ਼ਕਲ ਘੜੇ 'ਚ ਇਹਨਾਂ ਦੇ ਨਾਲ ਖੜ੍ਹਦੇ ਹਾਂ। ਤੇ ਜਿਹੜਾ ਵੀ ਇਹ ਮੋਦੀ ਸਾਹਿਬ ਸਾਡੇ ਤੇ ਕਾਲੇ ਕਾਨੂੰਨ ਥੋਪ ਰਹੇ ਨੇ, ਸ਼ਾਇਦ ਤੁਹਾਨੂੰ ਵੀ ਇਹ ਹਰੇਕ ਸਾਡੇ ਘਰ 'ਚ ਡਰਾਈਵਰ ਆ, ਇਹ ਤਾਂ ਹੈ ਨਹੀਂ ਗਾ ਵੀ ਇਹ ਇਕੱਲੇ ਡਰਾਈਵਰਾਂ ਦਾ ਰੋਸ ਪ੍ਰਦਰਸ਼ਨ ਆ। ਸਾਡੇ ਘਰ 'ਚ ਸਾਰੇ ਬੱਚੇ ਸਾਡੇ ਜਾਂ ਸਾਡੇ ਬਜ਼ੁਰਗ ਉਹ ਵੀ ਗੱਡੀਆਂ ਚਲਾਉਂਦੇ ਆ। ਅਸੀਂ ਜਾਗਰੂਕ ਕਰਨਾ ਚਾਹੁੰਦੇ ਹਾਂ ਲੋਕਾਂ ਨੂੰ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਜੋ ਇਹ ਮੋਦੀ ਕਾਲੇ ਕਾਨੂੰਨ ਸਾਡੇ ਤੇ ਥੋਪ ਰਿਹਾ, ਅਸੀਂ ਇਹਨਾਂ ਦਾ ਵਿਰੋਧ ਕਰ ਸਕੀਏ ਤੇ ਸਾਡੇ ਤੋਂ ਲਾਹੇ ਜਾ ਸਕਣ।
ਇਹ ਜੀ ਜਿਹੜੇ ਮੋਦੀ ਨੇ ਕਾਨੂੰਨ ਬਣਾਏ ਨੇ, ਉਹ ਅਸੀਂ ਰੱਦ ਕਰਨ ਵਾਸਤੇ ਇਹ ਜਾਮ ਲਾਇਆ ਸੀਗਾ।
ਕੀ ਤੁਹਾਨੂੰ ਲੱਗਦਾ ਇਹ ਕਾਨੂੰਨਾਂ ਦੇ ਵਿੱਚ ਕੀ ਗਲਤ ਹੈਗਾ ਜੀ?
ਇਹ ਗਲਤ ਇਹ ਹੈ ਜੀ, ਜਿਹੜੀ ਇੱਕ ਇਹਨਾਂ ਨੇ 10 ਸਾਲ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਇਹਨਾਂ ਨੇ ਲਾਇਆ, ਉਹ ਸਾਡੇ ਵਾਸਤੇ ਗਲਤ ਆ, ਹੋਰ ਸਾਡੇ ਡਰਾਈਵਰਾਂ ਵਾਸਤੇ, ਸਾਡੇ ਭਾਈਚਾਰੇ ਵਾਸਤੇ।
ਕਾਨੂੰਨ ਜੋ ਮੋਦੀ ਸਰਕਾਰ ਨੇ ਡਰਾਈਵਰਾਂ ਦੇ ਖਿਲਾਫ ਬਣਾਇਆ, ਉਹਦੇ ਵਿਰੋਧ ਦੇ ਵਿੱਚ ਅਸੀਂ ਪ੍ਰਦਰਸ਼ਨ ਕਰਨ ਲੱਗੇ ਹਾਂ। ਇਸ ਲਈ ਅਸੀਂ ਅੱਜ ਰੋਡ ਬਲੌਕ ਕੀਤਾ।
ਤੇ ਕਿਉਂ ਕਿ ਜਿਹੜਾ ਕੀ ਕਦ ਤੱਕ ਇਹ ਜਿਹੜੇ ਤੁਸੀਂ ਰੋਡ ਬੰਦ ਰੱਖੋਗੇ?
ਇਹ ਰੋਡ ਤਾਂ ਜਦ ਤੱਕ ਸਹੀ ਫੈਸਲਾ ਡਿਸੀਜਨ ਸਰਕਾਰ ਲੈਂਦੀ ਨਹੀਂ, ਜਦ ਤੱਕ ਇਹ ਇਸੇ ਤਰ੍ਹਾਂ ਘਾਣ ਕਰਦੇ ਰਹਾਂਗੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ ਅਕਲ ਆਉਣੀ ਚਾਹੀਦੀ ਹੈ, ਸਰਕਾਰ ਨੇ ਜੋ ਗਲਤ ਡਿਸੀਜਨ ਲਿਆ ਉਸ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰੇ। ਇਹ ਇੱਕ ਫੈਸਲਾ ਨਹੀਂ, ਬਹੁਤ ਸਾਰੇ ਫੈਸਲੇ ਸਰਕਾਰ ਨੇ ਗਲਤ ਲਏ। GST ਲਾ ਕੇ, ਨੋਟਬੰਦੀ ਕਰਕੇ ਕਿਸਾਨਾਂ ਦਾ ਫੈਸਲਾ ਵੀ ਗਲਤ ਲਿਆ, ਜਵਾਨਾਂ ਦਾ ਵੀ ਫੈਸਲਾ ਗਲਤ ਲਿਆ। ਜੇ ਇਹੀ ਸਰਕਾਰ, ਇਹ ਸਾਡਾ ਹੀ ਕਸੂਰ ਆ ਕਿ ਸਰਕਾਰ ਨੂੰ ਬਹੁਤ ਵੱਡੇ ਬਹੁਮਤ ਤੇ ਲਿਆਂਦਾ। ਜਦ ਬਹੁਮਤ ਤੇ ਸਰਕਾਰ ਨੂੰ ਲਿਆਉਂਦੀ ਹੈ, ਸਰਕਾਰ ਦਾ ਦਿਮਾਗ ਖਰਾਬ ਹੁੰਦਾ। ਅਗਰ ਸਰਕਾਰ ਨੂੰ ਇੰਨਾ ਹੀ ਮਾਣ ਹੈ, ਸਰਕਾਰ ਇੱਕ ਵਾਰ ਬੈਲਟ ਪੇਪਰ ਤੇ ਚੋਣ ਕਰਾਵੇ, ਉਸ ਨੂੰ ਅਸਲੀਅਤ ਦਾ ਪਤਾ ਲੱਗ ਜੂ ਵੀ ਕੀ ਹੈ। ਇਹ ਫੈਸਲਾ ਇਸ ਨੂੰ ਵਾਪਸ ਲਿਆਣਾ ਹੀ ਪੈਣਾ।
ਇਹ ਆਪਣੀ ਮੰਗਾਂ ਨੂੰ ਲੈ ਕੇ ਅੱਜ ਇਹਨਾਂ ਨੇ ਮੰਜੀ ਸਾਹਿਬ ਗੁਰਦੁਆਰੇ ਕੋਲੇ, ਇੱਥੇ ਸਿੱਖੋ Petrol Pump ਕੋਲੇ ਇਹਨਾਂ ਨੇ ਧਰਨਾ ਦਿੱਤਾ ਹੋਇਆ ਸੀਗਾ। ਇਹਦੇ ਰਿਗਾਰਡਿੰਗ ਇਹ ਆਪਣਾ ਮੈਮੋਰੈਂਡਮ ਸਾਨੂੰ ਦੇ ਰਹੇ ਆ। ਇਹ ਹਾਈਵੇ ਤੇ ਕੁਝ ਸੈਕਿੰਡ ਲਈ ਆਏ ਸੀਗੇ, ਜਿਨ੍ਹਾਂ ਨੂੰ ਸਮਝਾਤਾ ਹਰਜਿੰਦਰ ਸਿੰਘ ਕਲਾਲ ਮਾਜਰਾ ਪ੍ਰਧਾਨ ਆ, ਉਹ ਆਪਣੇ ਬੰਦੇ ਨੂੰ ਲੈ ਕੇ ਨਾਲ ਦੀ ਨਾਲ ਵਿਦਨ ਨੋ ਟਾਈਮ ਇਹ ਸੜਕ ਖਾਲੀ ਕਰ ਦਿੱਤੀ ਹੈ, ਟ੍ਰੈਫਿਕ ਚਾਲੂ ਆ।